ਬਿਨ ਇਕ ਗਿਆਨ ਸੁਨਹੁ ਨਿਰਪਤ, ਸੋ ਔਰ ਦੂਸਰ ਕੋ ਵਰਜੈ।
ਬਿਨਾਂ ਗਿਆਨ ਤੇ ਹੇ ਨਿਰਪਤ, ਇੱਥੇ ਵਿਵੇਕ ਤੋਂ ਜੋ ਗਿਆਨ ਤੇ ਹੀ ਆ ਗਏ ਥੋੜਾ, ਕਿਉਂ ਰਾਗੀ ਉਹਨੇ ਨਾ, ਇਹ ਰਾਗੀ ਅਸਲ ਦੇ ਵਿੱਚ ਵਿਸ਼ਰਾਮ ਉੱਥੇ ਨਹੀਂ ਲਾ ਸਕਦੇ ਜਿੱਥੇ ਵਿਸ਼ਰਾਮ ਲੱਗਣੇ ਚਾਹੀਦੇ ਨੇ। ਬਹੁਤ ਜਗ੍ਹਾ ਗਲਤ ਪੜ੍ਹਦੇ ਨੇ, ਉਹਨਾਂ ਸ਼ਬਦਾਂ ਤੇ ਜ਼ੋਰ ਨਹੀਂ ਦੇ ਰਹੇ ਜਿੱਥੋਂ ਅਰਥ ਬਣਨੇ ਨੇ। ਇਹਨਾਂ ਨੂੰ ਪਤਾ ਹੀ ਨਹੀਂ ਹੈ, ਅਰਥ ਬੋਧ ਨਹੀਂ ਨਾ ਹੈਗਾ। ਇਹ ਇਹਨਾਂ ਨੇ ਤਾਂ ਰਾਗਾਂ ਦੀ ਮਗਰ ਲੱਗ ਕੇ ਬਾਣੀ ਦੇ ਅਨਰਥ ਕਰਦੇ ਨੇ। ਇਹ ਪਤਾ ਨਹੀਂ ਹੈ, ਰਾਗਾਂ ਦੇ ਵਿੱਚ ਪੜ੍ਹਦੇ ਨੇ, ਨਾਮ ਰੋਲਤਾ ਇਹਨਾਂ ਨੇ। ਕਿੱਥੇ ਜ਼ੋਰ ਦੇਣਾ ਕਿੱਥੇ ਨਹੀਂ ਦੇਣਾ ਇਹਨਾਂ ਨੂੰ ਗਿਆਨ ਨਹੀਂ ਹੈ। ਜੇ ਗਿਆਨ ਹੋਵੇ ਤਾਂ ਇਹਨਾਂ ਨੂੰ ਪਤਾ ਵੀ ਤੁਸੀਂ ਤਾਂ ਪੜ੍ਹਦੇ ਹੀ ਗਲਤ ਹੋ, ਤੁਸੀਂ ਕਿਹੜੀ। ਜੇ ਤੁਸੀਂ ਇਹਨਾਂ ਦੀ ਵਿੱਦਿਆ 'ਚ ਨੁਕਸ ਕੱਢੋਗੇ ਉਦੋਂ ਫੇਰ ਗੱਲ ਬਣੂਗੀ। ਤੁਸੀਂ ਪੜ੍ਹਦੇ ਗਲਤ ਹੋ, ਤੁਸੀਂ ਨਾਮ ਜਿਹੜਾ ਰਸ ਹੈ ਉਹ ਖਤਮ ਕਰਤਾ। ਇਹਨਾਂ ਨੂੰ ਆਪਣੇ ਕਾਬੂ 'ਚ ਰੱਖਣ ਵਾਸਤੇ ਇਹਨਾਂ ਦੀ ਵਿੱਦਿਆ ਜਿਹੜੀ ਹੈਗੀ, ਇਹ ਨਾ ਕਹੋ ਵੀ ਤੁਸੀਂ ਜਿਹੜੀ ਤੁਹਾਡੇ ਕੋਲ ਵਿੱਦਿਆ ਉਹ ਸਾਡੇ ਕੋਲ ਹੈ ਨਹੀਂ। ਸਰੈਂਡਰ ਨਾ ਕਰੋ ਇਹਨਾਂ ਮੂਹਰੇ। ਜੋ ਸਰੈਂਡਰ ਕਰਕੇ ਜਦ ਫਿਰ ਤੁਹਾਡੇ ਕਾਬੂ ਨਹੀਂ ਹੋਣਾ ਇਹਨਾਂ ਨੇ। ਅਕਾਲੀਆਂ 'ਚ ਕੋਈ ਆਦਮੀ ਨਹੀਂ ਜਿਹੜਾ ਇਹਨਾਂ ਨੂੰ ਚੈੱਕ ਕਰ ਸਕੇ, ਰਾਗੀਆਂ ਨੂੰ। ਕੋਈ ਪੜ੍ਹ ਕੇ ਕਿਤੋਂ ਹੋਰ ਆਉਂਦੇ ਨੇ, ਇਹ ਕਿਹੜਾ ਜਾਣਦੇ ਨੇ ਰਾਗ ਵਿੱਦਿਆ ਬਾਰੇ? ਨਾ ਕੋਈ ਜਥੇਦਾਰ ਜਾਣਦਾ ਰਾਗ ਵਿੱਦਿਆ ਬਾਰੇ। ਉਹ ਤਾਂ ਉਹ ਜਾਣੂਗਾ ਜਿਹਨੂੰ ਨਾਮ ਦੀ ਸਮਝ ਹੈ, ਕਿਉਂਕਿ ਰਾਗ ਨਾਮ ਦੇ ਵਿੱਚ ਆ ਜਾਂਦਾ ਹੈ। ਕਿਸੇ ਗੁਰੂ ਨੇ ਰਾਗ ਨਾ ਰਾਗ ਨਹੀਂ ਪੜ੍ਹਿਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਜਿਹਦੇ ਕੋਲ ਵਿਵੇਕ ਹੈ ਉਹਦੇ ਵਿੱਚ ਹੀ ਰਾਗ ਦੀ ਸਮਝ ਉਹਨੂੰ ਵੀ ਇੱਥੇ ਵਿਸ਼ਰਾਮ ਲੱਗਣਾ, ਇੱਥੇ ਨਹੀਂ ਲੱਗਣਾ, ਇਹ ਲਫ਼ਜ਼ ਤੇ ਜ਼ੋਰ ਦੇਣਾ ਸੀ, ਇੱਥੇ ਨਹੀਂ ਦੇਣਾ। ਉਹਨੂੰ ਤਾਂ ਪਤਾ ਹੈ, ਇਹਨਾਂ ਨੂੰ ਕੀ ਪਤਾ? ਨਹੀਂ ਦਵਾਇਆ ਜਾ ਸਕਦਾ ਗਿਆਨ ਬਿਨਾਂ।